ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਅਠਵੰਜਾ ਮੇਰਾ ਨੰਬਰ ਹੈ, ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਉੱਥੋਂ ਵੀ ਚੱਕ ਲਿਓ।
ਦੋਸਤੋ, ਪਹਿਲਾਂ ਹੀ ਆਪਾਂ ਇੱਕ ਤੁਹਾਨੂੰ ਜਾਣਕਾਰੀ ਦੇ ਦਈਏ ਵੀ ਜਿਹੜੇ ਜਾਨਵਰ ਆ ਨਾ, ਆਪਾਂ ਤੋਰ ਕੇ ਨਹੀਂ ਦਿਖਾਈ ਵੀਡੀਓ ਦੇ ਵਿੱਚ, ਕਿਉਂਕਿ ਥੋੜ੍ਹੇ ਜਾਨਵਰ ਘਰੇ ਰੱਖੇ ਹੋਣ ਕਰਕੇ ਨਾ ਬਾਹਰ ਨਹੀਂ ਜ਼ਿਆਦਾ ਕੱਢੇ ਤੇ ਤਾਂ ਕਰਕੇ ਥੋੜ੍ਹੇ ਡਰਦੇ ਸੀ। ਬਾਕੀ ਜਾਨਵਰ ਲੈਣਾ ਜਿਹੜਾ ਤੁਸੀਂ ਉਹ ਆਪਣੀ ਜ਼ਿੰਮੇਵਾਰੀ ਤੇ ਲੈਣਾ ਹਨਾ, ਤੇ ਪਰ ਜੇ ਮੇਰੀ ਰਾਏ ਪੁੱਛੋ ਤਾਂ ਮੈਨੂੰ ਮੁੱਲ ਦੇ ਹਿਸਾਬ ਦੇ ਨਾਲ ਜਿਹੜਾ ਆਪਣਾ ਜਾਨਵਰ ਹੈ ਉਹ ਬਿਲਕੁਲ ਜਾਇਜ਼ ਲੱਗੇ ਹਨਾ। ਬਾਕੀ ਤੁਸੀਂ ਦੇਖ ਲਿਓ ਵੀਡੀਓ ਦੇ ਵਿੱਚ।
ਤੇ ਅੱਜ ਆਪਾਂ ਪਹੁੰਚੇ ਹੋਏ ਆ ਪਿੰਡ ਥਰਾਜ, ਜ਼ਿਲ੍ਹਾ ਮੋਗਾ ਦੇ ਵਿੱਚ, ਤੇ ਬਾਈ ਹੁਣਾਂ ਕੋਲੇ ਤਿੰਨ ਨਗ ਵਿਕਾਊ ਹੈਗੇ ਤੇ ਬਾਈ ਹੁਣਾਂ ਨਾਲ ਆਪਾਂ ਗੱਲਬਾਤ ਕਰਦੇ ਆ ਤੇ ਲੈਣੇ ਡਿਟੇਲ ਆਪਾਂ ਸਾਰੀ ਜਾਨਵਰਾਂ ਦੀ। ਹਾਂਜੀ ਬਾਈ, ਕੀ ਹਾਲ ਆ ਜੀ?
ਠੀਕ ਹੈ ਜੀ।
ਕਿਵੇਂ ਸਿਹਤ ਜੀ?
ਹਾਂਜੀ ਹਾਂਜੀ, ਠੀਕ ਠਾਕ ਵਧੀਆ।
ਪਹਿਲਾਂ ਤਾਂ ਆਪਣਾ ਨਾਮ ਬੋਲ ਦਈਏ।
ਨਛੱਤਰ ਸਿੰਘ ਜੀ।
ਨਛੱਤਰ ਸਿੰਘ ਜੀ।
ਹਾਂਜੀ।
ਤੇ ਨੰਬਰ ਕਿੰਨਾ ਹੈ ਆਪਣਾ?
ਪਚਾਨਵੇਂ ਤਿੰਨ ਸੌ ਸੱਤ
ਪਚਾਨਵੇਂ ਤਿੰਨ ਸੌ ਸੱਤ ਜ਼ੀਰੋ ਤਿਰਾਨਵੇਂ ਸੰਤਾਲੀ।
ਜ਼ੀਰੋ ਤਿਰਾਨਵੇਂ ਸੰਤਾਲੀ। ਹਾਂਜੀ।
ਠੀਕ ਹੈ ਜੀ। ਤੇ ਆਪਾਂ ਨੂੰ ਆਹ ਮੱਝ ਬਾਰੇ ਦੱਸ ਦਿਓ ਜੀ, ਜਾਣਕਾਰੀ ਦੇ ਦਿਓ।
ਇਹ ਮੱਝ ਬਾਈ ਜੀ ਤੀਜੇ ਸੂਏ ਸੂਣ ਵਾਲੀ ਆ।
ਤੀਜੇ ਸੂਏ ਸੂਣ ਵਾਲੀ ਹੈ।
ਹਾਂਜੀ।
ਠੀਕ ਹੈ ਜੀ। ਤੇ ਦੂਜੇ ਸੂਏ ਇਹਨੇ ਕਿੰਨਾ ਦੁੱਧ ਕੱਢਿਆ ਜੀ?
ਦੂਜੇ ਸੂਏ ਨੇ ਜੀ ਚੌਦਾਂ ਕਿਲੋ ਦੁੱਧ ਕੱਢਿਆ ਜੀ।
ਠੀਕ ਹੈ ਜੀ। ਤੇ ਕਿੰਨੇ ਮਹੀਨੇ ਦੀ ਗੱਭਣ ਹੈ ਇਹ?
ਤੇ ਹੁਣ ਇਹ ਚਾਰ ਮਹੀਨਿਆਂ ਦੀ ਗੱਭਣ ਆ ਜੀ।
ਚਾਰ ਮਹੀਨੇ ਦੀ ਗੱਭਣ ਹੈ।
ਹਾਂਜੀ।
ਤੇ ਇਸ ਟਾਈਮ ਦੁੱਧ ਕਿੰਨਾ ਥੱਲੇ?
ਦਸ ਕਿਲੋ ਆ ਜੀ ਦੋਹਾਂ ਟਾਈਮਾਂ ਦਾ।
ਦੋਨਾਂ ਟਾਈਮਾਂ ਦਾ ਦਸ ਕਿਲੋ ਦੁੱਧ ਹੈ ਨਾ, ਪੰਜ ਪੰਜ ਕਿਲੋ।
ਹਾਂਜੀ ਹਾਂਜੀ।
ਤੇ ਇਹ ਆਪਣੇ ਘਰ ਦੀ ਹੈ ਕਿ ਆਪਾਂ ਲਈ ਹੋਈ ਜੀ?
ਨਹੀਂ ਜੀ, ਘਰ ਦੀ ਹੈ ਜੀ।
ਅੱਛਾ, ਘਰ ਦੀ ਹੋਈ ਆਪਣੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮੁੱਲ ਵਗੈਰਾ ਆਪਾਂ ਕਿ ਤਿੰਨਾਂ ਦਾ ਇਕੱਠਾ ਕਰਨਾ ਜੀ?
ਹਾਂ, ਤਿੰਨਾਂ ਦਾ ਹੀ ਕਰ ਦਿਓ ਜੀ ਇਕੱਠਾ।
ਚਲੋ ਆਪਾਂ ਮੁੱਲ ਦਾ ਬਾਅਦ ਚੋਂ ਕਰ ਲਾਂਗੇ ਹਨਾ।
ਠੀਕ ਹੈ ਜੀ।
ਤੇ ਤੀਜੇ ਸੂਏ ਦੋਸਤੋ ਸੂਣਾ ਹੈ ਮੱਝ ਨੇ, ਤੇ ਦੂਜੇ ਸੂਏ ਵੀ, ਪਹਿਲੇ ਸੂਏ ਵੀ ਇਹਨਾਂ ਨੇ ਬਾਈਆਂ ਦੇ ਘਰ ਦੀ ਬਰੀਡ ਹੀ ਹੈ ਇਹ। ਤੇ ਇਸ ਟਾਈਮ ਦਸ ਲੀਟਰ ਦੇ ਥੱਲੇ ਦੁੱਧ ਹੈਗਾ, ਪੰਜ ਪੰਜ ਲੀਟਰ ਦੋਨਾਂ ਟਾਈਮਾਂ ਦਾ। ਤੇ ਚਾਰਾਂ ਮਹੀਨੇ ਦੀ ਗੱਭਣ ਦੱਸਿਆ ਨੇ?
ਹਾਂਜੀ, ਚਾਰਾਂ ਮਹੀਨਿਆਂ ਦੀ ਗੱਭਣ ਆ ਜੀ।
ਚਾਰਾਂ ਮਹੀਨੇ ਦੀ ਗੱਭਣ ਹੈ। ਠੀਕ ਹੈ। ਤੇ ਇਹਦੇ ਬਾਰੇ ਦੱਸ ਦਿਓ ਆਪਾਂ ਨੂੰ।
ਇਹ ਜੀ ਤਿੰਨਾਂ ਮਹੀਨਿਆਂ ਦੀ ਗੱਭਣ ਆ ਜੀ।
ਤਿੰਨਾਂ ਮਹੀਨੇ ਦੀ ਗੱਭਣ ਹੈ।
ਹਾਂਜੀ।
ਠੀਕ ਹੈ ਜੀ। ਤੇ ਦੁੱਧ ਦੇ ਥੱਲੇ
ਇਹ ਜੀ ਪ੍ਰੈਗਨੈਂਟ ਹੋਈ ਵੀ ਹੈ ਜੀ।
ਤੇ ਆਪਣੇ ਗੱਭਣ ਹੈ।
ਹਾਂਜੀ, ਗੱਭਣ ਆ ਇਹ।
ਠੀਕ, ਕਿੰਨੇ ਟਾਈਮ ਦੀ?
ਇਹ ਹੈਗੀ ਜੀ ਤਿੰਨਾਂ ਮਹੀਨਿਆਂ ਦੀ ਗੱਭਣ।
ਤਿੰਨਾਂ ਮਹੀਨੇ ਦੀ ਗੱਭਣ ਹੈ।
ਹਾਂਜੀ
ਠੀਕ ਹੈ। ਤੇ ਦੁੱਧੋਂ ਫਿਰ ਡਰਾਈ ਹੋਈ ਆ?
ਹਾਂਜੀ, ਇਹ ਡਰਾਈ ਹੋਈ ਹੈ ਜੀ।
ਅੱਛਾ, ਦੁੱਧੋਂ ਡਰਾਈ ਹੈ। ਠੀਕ ਹੈ ਜੀ।
ਹਾਂਜੀ।
ਤੇ ਇਹ ਵੀ ਆਪਣੇ ਕਿੰਨੇ ਸੂਏ ਦੱਸਿਆ ਇਹਨੇ ਸੂਣਾ ਹਨਾ?
ਹੁਣ ਜੀ ਇਹ ਦੂਜੇ ਸੂਏ ਸੂਗੀ ਜੀ।
ਦੂਜੇ ਸੂਏ ਸੂਣਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਵੀ ਆਪਣੇ ਘਰ ਦੀ।
ਹਾਂਜੀ, ਇਹ ਵੀ ਘਰ ਤੋਂ ਹੈ ਜੀ।
ਠੀਕ ਹੈ ਜੀ।
ਮਗਰ
ਮਗਰ ਇਹ ਕੱਟੀ ਆ?
ਹਾਂਜੀ, ਮਗਰ ਕੱਟੀ ਹੈ ਜੀ।
ਠੀਕ ਹੈ, ਇਹ ਵੀ ਨਾਲ ਹੀ ਦੇਣੀ ਹੈ ਨਾ ਜੀ।
ਹਾਂਜੀ, ਨਾਲ ਹੀ ਦੇ ਦਾਂਗੇ।
ਠੀਕ ਠੀਕ ਹੈ ਜੀ। ਤੇ ਆਪਾਂ ਮੁੱਲ ਦੱਸ ਦਈਏ ਤਿੰਨਾਂ ਦਾ ਕੀ ਕਰਨਾ ਜੀ?
ਇੱਕ ਸੱਤਰ ਤੇ ਦੇ ਦਾਂਗੇ ਜੀ ਤਿੰਨੇ ਨਗ।
ਇੱਕ ਸੱਤਰ ਦੇ ਤਿੰਨੇ ਨਗ ਦੇ ਦੇਂਗੇ।
ਹਾਂਜੀ ਹਾਂਜੀ।
ਹਾਂ, ਜਿਹਦੀ ਇਕੱਠੇ ਦੇਣੇ ਹਨਾ।
ਹਾਂਜੀ, ਇਕੱਠੇ ਦੇਣੇ ਜੀ।
ਤੇ ਜੇ ਕੋਈ ਸਿੰਗਲ ਸਿੰਗਲ ਵਾਲਾ ਆਵੇ
ਉਹ ਮੌਕੇ ਤੇ ਫੋਨ ਤੇ ਹੋ ਜਾਊਗਾ ਜੀ।
ਮੌਕੇ ਤੇ ਫੋਨ ਤੇ ਹੋ ਜਾਊਗਾ ਨਾ ਜੀ।
ਹਾਂਜੀ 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 ਹਾਂਜੀ।
ਇਹ ਤਿੰਨਾਂ ਦਾ ਇੱਕ ਸੱਤਰ ਹੈਗਾ।
ਹਾਂਜੀ, ਤਿੰਨਾਂ ਦੇ ਇੱਕ ਸੱਤਰ ਚ ਦੇ ਦਿਆਂਗੇ।
ਠੀਕ ਹੈ ਜੀ। ਤੇ ਮਾਨਤਾਨ?
ਮਾਨਤਾਨ ਮੌਕੇ ਤੇ ਕਰ ਦਿਆਂਗੇ ਜੀ।
ਠੀਕ ਹੈ ਜੀ। ਜੇ ਜਾਨੀ ਕਿ ਤਿੰਨੇ ਇਕੱਠੇ ਲੈਣ ਵਾਲਾ ਆ ਗਿਆ ਬੰਦਾ ਨਾ, ਉਦੋਂ ਉਸ ਹਿਸਾਬ ਨਾਲ ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਹੋ ਜਾਊਗਾ ਜੀ ਮੌਕੇ।
ਤੇ ਜੇ ਕੋਈ ਸਿੰਗਲ ਸਿੰਗਲ ਵਾਲਾ ਆਵੇ ਤੇ ਫਿਰ ਉਸ ਹਿਸਾਬ ਨਾਲ ਨਾ।
ਹਾਂਜੀ ਹਾਂਜੀ, ਉਸ ਹਿਸਾਬ ਨਾਲ ਹੋ ਜਾਊਗਾ ਜੀ।
ਦੋਸਤੋ ਦੇਖ ਲ ਕਰ ਲਿਓ ਸੰਪਰਕ ਬਾਈਆਂ ਨਾਲ, ਕਿਉਂ ਜੇ ਆਪਾਂ ਇਕੱਠੇ ਲਵਾਂਗੇ ਤਾਂ ਉਹਨਾਂ ਤੋਂ ਤੁਹਾਨੂੰ ਉਸ ਹਿਸਾਬ ਨਾਲ ਮੁੱਲ ਸਹੀ ਜਾਇਜ਼ ਪੈ ਜੇ।
ਤੇ ਜੇ ਤੁਸੀਂ ਸਿੰਗਲ ਸਿੰਗਲ ਕਹੋਗੇ ਤਾਂ ਘਰ ਤਾਂ ਬਾਈ ਸਿੰਗਲ ਸਿੰਗਲ ਵੀ ਲੈਣਗੇ, ਪਰ ਐਂ ਆ ਵੀ ਉਸ ਹਿਸਾਬ ਦਾ ਮੁੱਲ ਉਸ ਹਿਸਾਬ ਨਾਲ ਹੋ ਜਾਂਦਾ ਹਨਾ। ਤੇ ਕਿਉਂ ਇੱਕੋ ਥਾਂ ਤੇ ਐ ਹੋ ਜਾਂਦਾ ਨਾ ਬਾਈ ਹਨਾ, ਇੱਕ ਥਾਂ ਤੇ ਚੀਜ਼ ਦੇਣੀ ਤੇ ਕਿਤੇ ਹਾਂ ਅੱਡੋ ਅੱਡੀ ਨਗ ਵੇਚਣੇ ਹਨਾ, ਉਹ ਸੌਖਾ ਤੇ ਥੋੜਾ ਜਿਹਾ ਉਹ ਕਹਿ ਸਕਦੇ ਆਪਾਂ।
ਹਾਂਜੀ ਹਾਂਜੀ, ਫਰਕ ਪੈ ਜਾਂਦਾ ਜੀ। ਹਾਂਜੀ ਹਾਂਜੀ
ਤੇ ਕਰ ਲਿਓ ਦੋਸਤੋ ਸੰਪਰਕ ਬਾਈ ਨਾਲ, ਤੇ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਉੱਥੋਂ ਵੀ ਚੱਕ ਲਿਓ। ਤੇ ਆਪਾਂ ਨੰਬਰ ਬਾਈ ਦਾ ਬੁਲਾ ਵੀ ਦਿੱਤਾ। ਬਾਈ ਆਪਾਂ ਮਾੜਾ ਜਿਹਾ ਘਰ ਦੀ ਡਿਟੇਲ ਦੱਸ ਦਈਏ, ਜੇ ਕਿਸੇ ਨੇ ਵੀਡੀਓ ਦੇਖ ਕੇ ਆਉਂਦਾ ਹਨਾ, ਤੇ ਵੀ ਆਪਣਾ ਘਰ ਕਿੱਥੇ ਜਿਆ?
ਹਾਂਜੀ, ਇਹ ਜੀ- ਜੀਤਾ ਸਿੰਘ ਵਾਲਾ ਰੋਡ ਜੀ।
ਜੀਤਾ ਸਿੰਘ ਵਾਲਾ ਰੋਡ, ਠੀਕ ਹੈ ਜੀ,
ਹਾਂਜੀ, ਤੇ ਡਰੇਨ ਤੋਂ ਲਾਗੇ ਪੰਜ ਘਰ, ਹਾਂਜੀ, ਨਾਲ ਦੀ ਰਹਿ ਜਾਂਦੇ।
ਡਰੇਨ ਦੇ ਨਾਲ ਹੀ ਹੈ ਨਾ ਜੀ। ਤਾਂ ਜਿਵੇਂ ਜੇ ਆਪਾਂ ਕਹੀਏ ਥਰਾਜੋ ਜੀਤਾ ਸਿੰਘ ਨੂੰ ਜਾਣਗੇ ਤਾਂ ਫਿਰ ਸੱਜੇ ਹੱਥ ਡਰੇਨ ਤੋਂ ਪਿਛਾਹੀ ਹੈ ਨਾ।
ਹਾਂਜੀ ਹਾਂ ਹਾਂਜੀ, ਪਿਛਾਂਹ ਹੀ ਰਹਿ ਜਾਂਦੇ ਜੀ।
ਤੇ ਜੇ ਜੀਤਾ ਸਿੰਘ ਵਾਲ ਤੋਂ ਆਵਾਂਗੇ ਥਰਾਜ ਨੂੰ, ਫਿਰ ਜਾਣੀ ਡਰੇਨ ਟੱਪ ਕੇ ਖੱਬੇ ਹੱਥ
ਡਰੇਨ ਤੇ ਟੱਪ ਕੇ ਬਸ ਕਿੱਲਾ ਵਾਹੀ ਪਹੀ ਤੇ ਹੈ ਜੀ, ਖੜਵੰਜਾ ਲੱਗਿਆ ਵਾ, ਪਹਿਲੀ ਪਹਿਲੀ ਪਹੀ ਆਪਣੇ ਘਰ ਨੂੰ ਆਉਂਦੀ।
ਮਗਰ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦੋਸਤੋ ਸੰਪਰਕ ਬਾਈ ਨਾਲ ਫੋਨ ਤੇ ਕਰ ਲਓ, ਬਾਈ ਤੁਹਾਨੂੰ ਸਮਝਾ ਵੀ ਦੇਣਗੇ। ਤੇ ਮੋਟੀ ਮੋਟੀ ਆਪਾਂ ਤੁਹਾਨੂੰ ਦੱਸਤਾ ਵੀ ਇੱਥੇ ਜੇ ਘਰ ਹੈਗਾ, ਪਿੰਡ ਥਰਾਜ, ਜ਼ਿਲ੍ਹਾ ਮੋਗਾ ਹਨਾ ਜੀ, ਜ਼ਿਲ੍ਹਾ ਮੋਗਾ ਜੀ।
ਹਾਂਜੀ, ਜ਼ਿਲ੍ਹਾ ਮੋਗਾ ਜੀ।
ਤੇ ਕਰ ਲਿਓ ਦੋਸਤੋ ਸੰਪਰਕ, ਮੈਨੂੰ ਦਿਓ ਇਜਾਜ਼ਤ, ਮਿਲਦੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ। ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ ਜੀ।